ਪਿਛਲੇ ਪੰਜ ਸਾਲਾਂ ਦੇ ਵਿੱਚ ਯੂਐਸ ਮਾਰਕੀਟ ਢਾਈ ਸੌ ਪਰਸੈਂਟ ਤੋਂ ਵੀ ਜ਼ਿਆਦਾ ਉੱਪਰ ਗਈ ਹੈ। ਮਤਲਬ ਕਿ ਜੇਕਰ ਤੁਸੀਂ ਦੋ ਹਜ਼ਾਰ ਸੋਲਾਂ ਦੇ ਵਿੱਚ ਨਾਸਡਾਕ ਦੇ ਵਿੱਚ ਇੱਕ ਲੱਖ ਰੁਪਏ ਇਨਵੈਸਟ ਕੀਤੇ ਹੁੰਦੇ, ਤਾਂ ਅੱਜ ਉਹ ਢਾਈ ਲੱਖ ਰੁਪਏ ਤੋਂ ਵੀ ਜ਼ਿਆਦਾ ਬਣ ਜਾਣੇ ਸੀ। ਯੂਐਸ ਦੇ ਵਿੱਚ ਇੰਨੀ ਕੁ ਜ਼ਿਆਦਾ ਇਨੋਵੇਸ਼ਨ ਹੋ ਰਹੀ ਹੈ ਕਿ ਯੂਐਸ ਬੇਸਡ ਕੰਪਨੀਆਂ ਨੂੰ ਆਪਣੇ ਪੋਰਟਫੋਲੀਓ ਦੇ ਵਿੱਚ ਐਡ ਕਰਨਾ ਕਾਫੀ ਸੈਂਸਿਬਲ ਹੈ। ਤੁਸੀਂ ਉਹਨਾਂ ਕੰਪਨੀਆਂ ਦਾ ਇਨਡਾਇਰੈਕਟਲੀ ਵੀ ਐਕਸਪੋਜ਼ਰ ਲੈ ਸਕਦੇ ਹੋ, ਜਿਵੇਂ ਕਿ ਉਹਨਾਂ ਦੇ ਕਿਸੇ E T F ਵਗੈਰਾ ਜਾਂ ਫਿਰ ਫੰਡਸ ਆਫ ਫੰਡਸ ਦੇ ਵਿੱਚ ਇਨਵੈਸਟ ਕਰਕੇ, ਜੇਕਰ ਤੁਸੀਂ ਡਾਇਰੈਕਟਲੀ ਯੂਐਸ ਮਾਰਕੀਟ ਦੇ ਵਿੱਚ ਇਨਵੈਸਟ ਕਰਨਾ ਚਾਹੁੰਦੇ ਹੋ। ਪਰ ਅੱਜ ਦੀ ਇਹ ਵੀਡੀਓ ਤੁਹਾਨੂੰ ਹੈਲਪ ਕਰੇਗੀ ਯੂਐਸ ਮਾਰਕੀਟ ਦੇ ਵਿੱਚ ਇਨਵੈਸਟ ਕਰਨ ਲਈ ਬੈਸਟ ਪਲੇਟਫਾਰਮ ਕਿਹੜਾ ਹੋ ਸਕਦਾ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਪੰਜ ਪਲੇਟਫਾਰਮਸ ਨੂੰ ਕੰਪੇਅਰ ਕਰਾਂਗੇ: ਇੰਡਮਨੀ, ਵੈਸਟਡ, ਗਰੋ, ਸਟਾਕਲ ਤੇ ਵਿਨਵੈਸਟਾ। ਹੁਣ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਇੰਡੀਅਨ ਬ੍ਰੋਕਰ ਹੈ, ਉਹ ਡਾਇਰੈਕਟਲੀ ਯੂਐਸ ਦੇ ਵਿੱਚ ਡੀਮੈਟ ਅਕਾਊਂਟ ਨਹੀਂ ਓਪਨ ਕਰਵਾ ਸਕਦੇ। ਇਸ ਲਈ ਇਹਨਾਂ ਨੇ ਕਿਸੇ ਨਾ ਕਿਸੇ ਯੂਐਸ ਦੇ ਬ੍ਰੋਕਰ ਦੇ ਨਾਲ ਟਾਈ ਅਪ ਕੀਤਾ ਹੁੰਦਾ। ਤਾਂ ਸਭ ਤੋਂ ਪਹਿਲਾਂ ਇਹੀ ਦੇਖਦੇ ਹਾਂ ਕਿ ਇਹਨਾਂ ਪਲੇਟਫਾਰਮਸ ਨੇ ਕਿਹੜੇ ਯੂਐਸ ਬ੍ਰੋਕਰ ਦੇ ਨਾਲ ਟਾਈ ਅਪ ਕੀਤਾ ਹੋਇਆ। ਆਲਮੋਸਟ ਸਾਰੇ ਪਲੇਟਫਾਰਮ ਨੇ ਹੀ ਡਰਾਈਵ ਵੈਲਥ ਦੇ ਨਾਲ ਟਾਈ ਅਪ ਕੀਤਾ ਹੋਇਆ। Drive Wealth one of the biggest brokerage ਹੈ ਯੂਐਸ ਦੇ ਵਿੱਚ। ਇਹ ਯੂਐਸ ਦੇ ਜ਼ਰੋਦਾ ਦੀ ਤਰ੍ਹਾਂ ਕੰਮ ਕਰਦਾ ਹੈ। ਬਸ ਸਿਰਫ ਗਰੋ ਹੀ ਹੈ ਜਿਹਨੇ ਵਿਊ ਟ੍ਰੇਡ ਦੇ ਨਾਲ ਟਾਈ ਅਪ ਕੀਤਾ ਹੋਇਆ। ਹੁਣ ਵਿਊ ਟ੍ਰੇਡ ਦੇ ਨਾਲ ਟਾਈ ਅਪ ਹੋਣ ਦੇ ਕਾਰਨ ਗਰੋ ਦਾ ਜਿਹੜਾ ਅਕਾਊਂਟ ਓਪਨਿੰਗ ਪ੍ਰੋਸੈਸ ਹੈ, ਉਹ ਥੋੜਾ ਟਾਈਮ ਕੰਜ਼ਿਊਮਿੰਗ ਹੋ ਗਿਆ। ਜਿੱਥੇ ਬਾਕੀ ਸਾਰੇ ਪਲੇਟਫਾਰਮ ਤੇ ਤੁਹਾਡਾ ਕੁਝ ਮਿੰਟਾਂ ਦੇ ਵਿੱਚ ਅਕਾਊਂਟ ਖੁੱਲ ਜਾਂਦਾ ਹੈ, ਉੱਥੇ ਗਰੋ ਤੇ ਤੁਹਾਨੂੰ ਦੋ ਤੋਂ ਸੱਤ ਦਿਨ ਲੱਗ ਜਾਂਦੇ ਆ। ਅਕਾਊਂਟ ਖੋਲ੍ਹਣ ਤੋਂ ਬਾਅਦ ਜਦੋਂ ਤੁਸੀਂ ਪੈਸੇ ਡਿਪੋਜ਼ਿਟ ਕਰਵਾਉਂਦੇ ਹੋ, ਤਾਂ ਉਸ ਪੈਸੇ ਨੂੰ ਰਿਫਲੈਕਟ ਹੋਣ ਤੇ ਵੀ ਦੋ ਤੋਂ ਤਿੰਨ ਦਿਨ ਲੱਗ ਜਾਂਦੇ ਆ। ਹੁਣ ਇਹ ਸਾਰਾ ਕੁਝ ਇਸ ਲਈ ਕਿਉਂਕਿ ਗਰੋ ਇੱਕ ਲੇਟੈਸਟ ਐਂਟਰੈਂਟ ਹੈ, ਇਸ ਲਈ ਰਿਲੇਟਿਵਲੀ ਉਹਦੇ ਤੇ ਘੱਟ ਸਟਾਕਸ ਤੇ E T Fs ਨੇ। ਬਟ we are ਸ਼ੋਰ ਕਿ ਵਿਦ ਦਾ ਪ੍ਰੋਗਰੈਸ ਇਹ ਚੀਜ਼ ਜਲਦੀ ਰਿਜ਼ੋਲਵ ਹੋ ਜਾਏਗੀ। ਤੇ ਇਹਦੇ ਨਾਲ ਨਾਲ ਤੁਹਾਨੂੰ ਵੈਸਟਡ, ਗਰੋ, ਵਿਨਵੈਸਟਾ ਦਸ ਡਾਲਰ ਦਾ ਰੈਫਰਲ ਬੋਨਸ ਦਿੰਦੇ ਆ। ਇੰਡ ਮਨੀ ਵੀ ਕਦੇ-ਕਦੇ ਆਫਰ ਦਿੰਦਾ ਹੈ, ਬਟ ਐਜ਼ ਆਫ now ਇਦਾਂ ਦਾ ਕੁਝ ਨਹੀਂ ਹੈ। ਜੇਕਰ ਸੇਫਟੀ ਵਾਈਜ਼ ਗੱਲ ਕੀਤੀ ਜਾਵੇ ਤਾਂ ਦੋਨੇ ਡਰਾਈਵ ਵੈਲਥ ਤੇ view trade super safe options ਨੇ। ਤੁਹਾਡਾ ਪੈਸਾ ਕੰਪਲੀਟਲੀ ਸਿਕਿਉਰ ਰਹੇਗਾ। ਇਨਫੈਕਟ ਇਹ ਦੋਨੋਂ ਪਲੇਟਫਾਰਮ ਹੀ ਸਿਕਿਉਰਿਟੀਜ਼ ਐਕਸਚੇਂਜ ਕਮਿਸ਼ਨ ਦੁਆਰਾ ਸਿਕਿਉਰ ਨੇ ਯੂ ਐਸ ਏ ਦੇ ਵਿੱਚ। ਹੁਣ ਅੱਗੇ ਇਹ ਦੇਖ ਲੈਂਦੇ ਹਾਂ ਕਿ ਇਹਨਾਂ ਪਲੇਟਫਾਰਮਸ ਦੀ ਫੀਸ ਕਿੰਨੀ ਕੁ ਲੱਗਦੀ ਹੈ। ਹੁਣ ਇਹ ਇੱਕ ਇੱਦਾਂ ਦਾ ਐਸਪੈਕਟ ਹੈ ਜਿੱਥੇ ਜ਼ਿਆਦਾਤਰ ਪਲੇਟਫਾਰਮ ਆਪਣਾ ਰੈਵਨਿਊ ਕਮਾਉਂਦੇ ਆ। ਇੱਥੇ ਜੇਕਰ ਅਕਾਊਂਟ ਓਪਨਿੰਗ ਦੀ ਗੱਲ ਕੀਤੀ ਜਾਵੇ ਤਾਂ ਸਿਰਫ ਵੈਸਟਡ ਚਾਰਜ ਕਰਦਾ, ਬਾਕੀ ਸਾਰੇ ਪਲੇਟਫਾਰਮਸ ਦਾ ਬਿਲਕੁਲ ਜ਼ੀਰੋ ਚਾਰਜ ਹੈ। A M C ਤੇ ਮਿਨੀਮਮ ਡਿਪੋਜ਼ਿਟ ਵੀ ਸਾਰੇ ਪਲੇਟਫਾਰਮਸ ਦਾ ਬਿਲਕੁਲ ਜ਼ੀਰੋ ਹੈ। ਹੁਣ ਇਹਨਾਂ ਸਾਰੇ ਪਲੇਟਫਾਰਮਸ ਦੇ ਵਿੱਚ ਇੱਕ ਮਾਈਨਰ ਜਿਹਾ ਡਿਫਰੈਂਸ ਹੈ। ਇੰਡਮਨੀ ਤੇ ਵੈਸਟਡ ਨੇ ਸਟੇਟ ਬੈਂਕ ਆਫ ਮੌਰੀਸ਼ੀਅਸ ਦੇ ਨਾਲ ਟਾਈ ਅਪ ਕੀਤਾ ਹੋਇਆ ਹੈ, ਇਸ ਲਈ ਇੱਥੇ ਤੁਹਾਡਾ ਟੂ ਇਨ ਵਨ ਅਕਾਊਂਟ ਖੁੱਲਦਾ ਹੈ, ਸੇਵਿੰਗ ਪਲੱਸ ਇਨਵੈਸਟਮੈਂਟ। ਹੁਣ ਕਿਉਂਕਿ ਤੁਸੀਂ ਯੂਐਸ stock market ਦੇ ਵਿੱਚ ਇਨਵੈਸਟ ਕਰ ਰਹੇ ਹੋ, ਤਾਂ ਤੁਹਾਡੀ ਜਿਹੜੀ ਇਨਵੈਸਟਮੈਂਟ ਆ ਉਹ ਡਾਲਰ ਦੇ ਵਿੱਚ ਹੁੰਦੀ ਹੈ, ਪਰ ਕਿਉਂਕਿ ਤੁਸੀਂ ਰੁਪੀਸ ਦੇ ਵਿੱਚ ਡਿਪੋਜ਼ਿਟ ਕਰ ਰਹੇ ਹੋ, ਇਸ ਲਈ ਬੈਂਕ ਤੁਹਾਨੂੰ ਦੋ ਤਿੰਨ ਤਰੀਕੇ ਦੇ ਚਾਰਜੇਸ ਲਾਉਂਦਾ ਹੈ। ਸਭ ਤੋਂ ਪਹਿਲੇ ਨੰਬਰ ਤੇ ਹੁੰਦਾ ਹੈ rupees to dollar conversion charges। ਇਹ ਤਾਂ ਸਾਰੇ ਬੈਂਕ ਲਾਉਣਗੇ ਹੀ ਲਾਉਣਗੇ। ਉਸ ਤੋਂ ਬਾਅਦ ਹੁੰਦਾ ਇੱਕ ਫਿਕਸਡ ਰੈਮਿਟੈਂਸ ਚਾਰਜੇਸ। ਇਸ ਫੀਸ ਦੀ ਰੇਂਜ ਪੰਜ ਸੌ ਤੋਂ ਹਜ਼ਾਰ ਰੁਪਏ ਦੇ ਵਿੱਚ ਹੁੰਦੀ ਹੈ। ਤੁਹਾਡੇ ਜਿਹੜੇ ਚਾਰਜੇਸ ਆ, ਉਹ ਸਟੇਟ ਬੈਂਕ ਆਫ ਮੌਰੀਸ਼ੀਅਸ ਦੇ ਕੇਸ ਦੇ ਵਿੱਚ ਨਹੀਂ ਲੱਗਦੇ, ਇਸ ਲਈ ਤੁਹਾਡਾ ਇਹ ਟੂ ਇਨ ਵਨ ਅਕਾਊਂਟ ਖੁਲਵਾਉਣ ਤੇ ਕਾਫੀ ਫਾਇਦਾ ਹੋ ਜਾਂਦਾ, ਕਾਫੀ ਸੇਵਿੰਗ ਹੋ ਜਾਂਦੀ ਹੈ। ਉਸ ਤੋਂ ਬਾਅਦ ਹੁੰਦਾ ਅਠਾਰਾਂ ਪਰਸੈਂਟ G S T, ਤੇ ਇਹ ਵੀ ਸਾਰੇ ਬੈਂਕ ਲਾਉਣਗੇ ਹੀ ਲਾਉਣਗੇ। ਹੁਣ ਇੱਥੇ ਜੇਕਰ ਦੇਖਿਆ ਜਾਵੇ, ਇੰਡਮਨੀ ਤੇ ਵੈਸਟਡ ਦੇ ਤੁਹਾਡੇ ਸਿਰਫ ਕਨਵਰਜਨ ਚਾਰਜੇਸ ਤੇ G S T ਲੱਗਦਾ ਹੈ। ਬਾਕੀ ਜਿਹੜੇ ਪਲੇਟਫਾਰਮਸ ਨੇ, ਉਹਨਾਂ ਤੇ ਤੁਹਾਨੂੰ ਪੰਜ ਸੌ ਹਜ਼ਾਰ ਰੁਪਏ ਐਕਸਟਰਾ ਚਾਰਜੇਸ ਲੱਗਦੇ ਆ। ਇਸ ਤੋਂ ਬਾਅਦ ਆਉਂਦੇ ਆ ਬ੍ਰੋਕਰੇਜ ਚਾਰਜੇਸ। ਇੱਥੇ ਵੀ ਜੇਕਰ ਇੰਡਮਨੀ ਤੇ ਵੈਸਟਡ ਦੀ ਗੱਲ ਕਰੀਏ ਤਾਂ ਉਹਨਾਂ ਦੇ ਚਾਰਜੇਸ ਜ਼ੀਰੋ ਹੈ। ਬਾਕੀ ਜਿਹੜੇ ਤਿੰਨ ਪਲੇਟਫਾਰਮ ਨੇ, ਉਹ ਹਰ ਵਾਰ ਬਾਏ ਜਾਂ ਸੈਲ ਕਰਨ ਤੇ ਤੁਹਾਨੂੰ ਕੁਝ ਨਾ ਕੁਝ ਚਾਰਜ ਲਗਾਉਣਗੇ। ਜੇਕਰ ਵਿਡਰਾਲ ਚਾਰਜੇਸ ਦੀ ਗੱਲ ਕਰੀਏ ਤੇ ਜੇਕਰ ਤੁਸੀਂ ਇੱਕ ਟਾਈਮ ਤੇ ਦੋ ਹਜ਼ਾਰ ਡਾਲਰ ਤੋਂ ਵੱਧ ਵਿਡਰਾਅ ਕਰ ਰਹੇ ਹੋ, ਤਾਂ ਤੁਹਾਨੂੰ ਇੰਡ ਮਨੀ ਸਭ ਤੋਂ ਮਹਿੰਗਾ ਪਏਗਾ। ਬਾਕੀ ਪਲੇਟਫਾਰਮ ਦੀ ਗੱਲ ਕਰੀਏ ਤਾਂ ਉਹਨਾਂ ਦੀ ਨੌਂ ਡਾਲਰ ਤੋਂ ਲੈ ਕੇ ਗਿਆਰਾਂ ਡਾਲਰ ਤੱਕ ਇਹਨਾਂ ਚਾਰਜੇਸ ਦੀ ਰੇਂਜ ਰਹਿੰਦੀ ਹੈ। ਪਰ ਹਾਂ, ਜੇਕਰ ਤੁਸੀਂ ਦੋ ਹਜ਼ਾਰ ਡਾਲਰ ਤੋਂ ਘੱਟ ਵਿਡਰਾਅ ਕਰ ਰਹੇ ਹੋ ਇੰਡ ਮਨੀ ਤੋਂ, ਤਾਂ ਇਹ ਚਾਰਜੇਸ ਬਿਲਕੁਲ ਜ਼ੀਰੋ ਹੋ ਜਾਂਦੇ ਆ। ਹੁਣ ਮੰਨ ਲਓ ਤੁਸੀਂ ਇੱਕ ਵਾਰੀ ਇਨਵੈਸਟਮੈਂਟ ਕਰਤੀ ਤੇ ਉਸ ਤੋਂ ਬਾਅਦ ਜੇ ਕੋਈ ਪ੍ਰੋਬਲਮ ਆ ਗਈ, ਇਸ ਲਈ ਬਹੁਤ ਜ਼ਰੂਰੀ ਹੈ ਕਿ ਇੱਕ ਵਾਰੀ ਇਹਨਾਂ ਪਲੇਟਫਾਰਮ ਦਾ ਕਸਟਮਰ ਸਪੋਰਟ ਵੀ ਕੰਪੇਅਰ ਕਰ ਲਈਏ। ਦੇਖੋ, ਵੈਸੇ ਤਾਂ ਕਿਉਂਕਿ ਸਾਰੇ ਪਲੇਟਫਾਰਮ ਦਾ ਹੀ ਹੈੱਡਕੁਆਟਰ ਇੰਡੀਆ ਦੇ ਵਿੱਚ ਹੈ, ਇਸ ਲਈ ਕਸਟਮਰ ਸਪੋਰਟ ਦੀ ਰੀਚ ਨੂੰ ਲੈ ਕੇ ਤੁਹਾਨੂੰ ਕੋਈ ਬਹੁਤੀ ਦਿੱਕਤ ਆਉਣ ਵਾਲੀ ਹੈ ਨਹੀਂ। ਬਟ ਫਿਰ ਵੀ ਅਸੀਂ ਫੀਲ ਕੀਤਾ ਜਿਹੜਾ ਗਰੋ ਹੈ ਉਹ ਬਾਕੀ ਪਲੇਟਫਾਰਮਸ ਤੋਂ ਕਾਫੀ ਵਧੀਆ ਆਊਟ ਪਰਫਾਰਮ ਕਰ ਰਿਹਾ ਇਸ ਐਸਪੈਕਟ ਤੇ। ਅਸੀਂ ਇਹਨਾਂ ਦਾ live chat feature personally try ਕੀਤਾ ਤੇ ਉਹ ਕਾਫੀ ਐਫੀਸ਼ੀਐਂਟ ਹੈ ਕੁਐਰੀਜ਼ ਨੂੰ ਰਿਜ਼ੋਲਵ ਕਰਨ ਦੇ ਲਈ। ਸਿਰਫ ਕੱਲਾ ਇੰਡਮਨੀ ਹੈ ਜਿਹੜਾ ਕੱਲੀ ਈਮੇਲ ਦਾ ਸਪੋਰਟ ਦਿੰਦਾ, ਬਾਕੀ ਜਿੰਨੇ ਵੀ ਪਲੇਟਫਾਰਮ ਨੇ ਉਹ ਦੋ ਟਾਈਪ ਦੇ ਕਸਟਮਰ ਸਪੋਰਟ ਦਿੰਦੇ ਆ। ਹੁਣ ਕਿਉਂਕਿ ਇਹਨਾਂ ਦਾ ਐਪ ਐਕਸਪੀਰੀਅੰਸ ਵੀ ਅਲੱਗ-ਅਲੱਗ ਹੋ ਸਕਦਾ, ਇਸ ਲਈ ਇਹਨਾਂ ਦੀ ਥੋੜੀ ਜਿਹੀ ਐਪ ਰੇਟਿੰਗ ਵੀ ਦੇਖ ਲੈਂਦੇ ਹਾਂ। ਹੁਣ ਇੱਥੇ ਜੇਕਰ ਸਟਾਕਲ, ਵੈਸਟਡ ਤੇ ਵਿਨਵੈਸਟਾ ਦੀ ਗੱਲ ਕਰੀਏ ਤਾਂ ਉਹ ਯੂਐਸ ਸਟਾਕ ਮਾਰਕੀਟ ਦੇ ਵਿੱਚ ਇਨਵੈਸਟ ਕਰਨ ਲਈ ਹੈ, ਇਸ ਲਈ ਗਰੋ ਤੇ ਇੰਡਮਨੀ ਨਾਲੋਂ ਜਿਹੜਾ ਉਹਨਾਂ ਦਾ ਨੰਬਰ ਆਫ ਡਾਊਨਲੋਡ ਆ ਉਹ ਕਾਫੀ ਘੱਟ ਹੈ। ਬਟ ਜੇਕਰ ਰੇਟਿੰਗ ਦੀ ਗੱਲ ਕਰੀਏ ਤਾਂ ਉਹ ਸਾਰਿਆਂ ਦੀ ਕਾਫੀ ਠੀਕ ਹੈ। ਜੇਕਰ ਪਰਸਨਲੀ ਗੱਲ ਕਰਾਂ ਤਾਂ ਵੈਸਟਡ ਤੇ ਸਟਾਕਲ ਦਾ ਜਿਹੜਾ ਯੂਜ਼ਰ ਇੰਟਰਫੇਸ ਆ ਉਹ ਕਾਫੀ ਵਧੀਆ ਲੱਗਿਆ। ਇੰਡਮਨੀ ਤੇ ਗਰੋ ਵੀ ਕਾਫੀ ਨਾਈਸ ਨੇ, ਬਟ ਜੇਕਰ ਵਿਨਵੈਸਟਾ ਦੀ ਗੱਲ ਕਰਾਂ ਤਾਂ ਉਹਨੂੰ ਇਸ ਏਰੀਆ ਦੇ ਵਿੱਚ ਕਾਫੀ ਕੰਮ ਕਰਨ ਦੀ ਜ਼ਰੂਰਤ ਹੈ ਹਜੇ। ਇਸ ਤੋਂ ਇਲਾਵਾ ਵੈਸਟਡ ਤੇ ਸਟਾਕਲ ਦਾ ਇੱਕ ਕਾਫੀ ਕੂਲ ਫੀਚਰ ਹੈ, ਇਹ ਤੁਹਾਨੂੰ ਕੁਝ ਕਿਊਰੇਟਡ ਪੋਰਟਫੋਲੀਓ ਪ੍ਰੋਵਾਈਡ ਕਰਦੇ ਆ ਜਿਹੜੇ ਕਿ ਇੱਕ ਪਾਰਟਿਕੂਲਰ ਥੀਮ ਨੂੰ ਫੋਲੋ ਕਰਦੇ ਆ, ਜਿਵੇਂ ਕਿ ਈਵੀ, ਸਾਸ ਵਗੈਰਾ। ਇਹ ਇੱਕ ਤਰੀਕੇ ਨਾਲ ਯੂਐਸ ਮਾਰਕੀਟ ਦੇ ਵਿੱਚ ਸਮਾਲ ਕੇਸ ਇਨਵੈਸਟਿੰਗ ਦੀ ਤਰ੍ਹਾਂ ਕੰਮ ਕਰਦਾ ਹੈ। ਇਹ ਇੱਕ ਪੇਡ ਫੀਚਰ ਹੈ, ਬਟ ਜਿਹੜੇ ਲੋਕ ਇੱਕ ਪਾਰਟਿਕੂਲਰ ਥੀਮ ਦੇ ਵਿੱਚ ਇਨਵੈਸਟ ਕਰਨ ਦਾ ਦੇਖ ਰਹੇ ਆ ਉਹਨਾਂ ਲਈ ਇਹ ਕਾਫੀ ਵਧੀਆ ਐਡ ਆਨ ਹੋ ਸਕਦਾ। ਇਸ ਤੋਂ ਇਲਾਵਾ ਅਸੀਂ ਇਸ ਚੀਜ਼ ਲਈ ਕਲੀਅਰ ਹਾਂ ਕਿ ਤੁਸੀਂ ਇੰਡਮਨੀ ਦੇ ਦੁਆਰਾ ਯੂਐਸ ਦੇ ਆਈਪੀਓਜ਼ ਦੇ ਵਿੱਚ ਵੀ ਇਨਵੈਸਟ ਕਰ ਸਕਦੇ ਹੋ, ਪਰ ਬਾਕੀ ਪਲੇਟਫਾਰਮ ਦੀ ਇਹ ਇਨਫੋਰਮੇਸ਼ਨ ਸਾਨੂੰ ਕਿਤੇ ਕਲੀਅਰਲੀ ਦੇਖਣ ਨੂੰ ਨਹੀਂ ਮਿਲੀ। ਆਈਡਲੀ ਜੇਕਰ ਦੇਖਿਆ ਜਾਵੇ ਤਾਂ ਸਾਰਿਆਂ ਦਾ ਟਾਈ ਅਪ ਡਰਾਈਵ ਵੈਲ ਦੇ ਨਾਲ ਹੈ, ਤਾਂ ਆਲਮੋਸਟ ਸਾਰਿਆਂ ਤੇ ਤੁਹਾਨੂੰ ਇਹ ਫੀਚਰ ਮਿਲਦਾ ਹੀ ਹੋਏਗਾ, ਬਟ ਫਿਰ ਵੀ ਜੇ ਮੈਂ ਕਹਾਂ ਕਿ ਸਾਨੂੰ ਕਿਤੇ ਇਹ ਰਿਟਨ 'ਚ ਨਹੀਂ ਮਿਲਿਆ ਕਿਸੇ ਦੀ ਵੀ ਵੈਬਸਾਈਟ ਤੇ। ਸੋ ਜੇਕਰ ਤੁਸੀਂ ਇੱਕ ਬਿਗਨਰ ਹੋ ਤਾਂ ਸਾਡੀ ਰეკਮੈਂਡੇਸ਼ਨ ਰਹੇਗੀ ਤੁਸੀਂ ਇੰਡਮਨੀ ਜਾਂ ਫਿਰ ਵੈਸਟਡ ਦੇ ਵਿੱਚੋਂ ਕੋਈ ਇੱਕ ਚੂਜ਼ ਕਰ ਸਕਦੇ ਹੋ। ਤੁਸੀਂ ਸਟਾਕਲ ਨੂੰ ਵੀ ਕੰਸੀਡਰ ਕਰ ਸਕਦੇ ਹੋ ਕਿਉਂਕਿ ਉੱਥੇ ਤੁਹਾਨੂੰ ਕਾਫੀ ਜ਼ਿਆਦਾ ਆਪਸ਼ਨ ਮਿਲ ਜਾਂਦੀਆਂ ਨੇ in terms of curated portfolios. ਬਾਕੀ ਵੀਡੀਓ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.